ਹਥਿਆਰ ਉਹਨਾਂ ਕੋਲੇ ਕਾਪੇ ਸੀਗੇ ਨੰਗੇ ਜੀ ਤੇ ਦੋ ਕੋਲੇ ਪਿਸਤੌਲ ਸੀਗੇ ਨੰਗੇ ਜੀ। ਇਹ ਮੁੰਡੇ ਉਧਰ ਪਰਾਂ ਨਹੀਂ ਕਿੱਥੋਂ ਆਉਂਦੇ ਸੀ, ਜਾਣੀ ਕਿ ਗਰੁੱਪ ਦੋ ਆਪਸ 'ਚ ਲੜਦੇ ਸੀ ਜੀ। ਹਾਂਜੀ ਹਾਂਜੀ, ਸਕੂਲ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ। ਹਾਂਜੀ ਹਾਂਜੀ, ਉਹਨਾਂ ਨੇ ਕਾਪੇ ਮਾਰੇ ਆ ਜੀ। ਹਾਂਜੀ ਹਾਂਜੀ ਹਾਂਜੀ।
ਮਾਮਲਾ ਇਹ ਬੱਚੇ ਮਨੋਹਰ ਲਾਲ ਸਕੂਲ ਕੈਂਟ ਫਿਰੋਜ਼ਪੁਰ ਪੜ੍ਹਦੇ ਸੀਗੇ। ਇਹਨਾਂ ਦਾ ਆਪਸੀ ਕੋਈ ਰੰਜਿਸ਼ ਸੀ, 24 ਤਰੀਕ ਨੂੰ ਲੜੇ ਉੱਥੇ ਤੇ ਬੱਚੇ ਦੇ ਸੱਟਾਂ ਮਾਰੀਆਂ ਦੀ ਡੈਥ ਹੋ ਗਈ ਹੈ।
ਉਹਦਾ ਨਾਮ ਸੀਗਾ ਚਾਹਿਤਪ੍ਰੀਤ, ਪਿੰਡ ਫੇਰੂ ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ। ਉਹਦੀ ਉਮਰ ਸੀਗੀ 16 ਸਾਲ, 10ਵੀਂ ਕਲਾਸ ਦੇ ਵਿੱਚ ਪੜ੍ਹਦੇ।
ਕਿੰਨੇ ਬੱਚੇ ਨੇ?
ਉਹ ਸੀਗੇ 6 ਤੋਂ 7 ਜਣੇ ਸੀਗੇ ਘੱਟੋ ਘੱਟ।
ਇੱਥੇ ਕਈ ਵੀਰ ਨੇ ਆ ਜਿਹੜੇ ਨਾਲ ਸਾਡੇ ਸੀਗੇ ਇੱਥੇ।
ਕਹਿਣਾ ਵੀ ਇੱਥੇ ਮੁੰਡਾ ਵਿਚਾਰਾ ਖਲੋਤਾ ਹੈ ਤੇ ਦੂਜੇ ਮੁੰਡੇ ਆਏ, ਮਿੰਟ 'ਚ ਗਲ ਪੈ ਗਏ ਨੇ।
ਕਿਹੜੇ ਰੋਡ ਤੇ ਹਾਦਸਾ?
ਆ ਜਿਹੜਾ ਆ ਮਨੋਹਰ ਲਾਲ ਸਕੂਲ ਦੇ ਬੈਕ ਸਾਈਡ ਜੀ। ਹਾਂ, ਥਾਣਾ ਜੀ ਇੱਥੋਂ 200 ਮੀਟਰ ਤੇ ਆ।
ਫਿਰ ਵੀ ਨਹੀਂ ਡਰ ਹੈਗਾ?
ਨਾ, ਉਹ ਵੇਖੋ ਕਾਪਾ ਪਰਾਂ ਫੜ ਕੇ ਜਨਤਾ ਨੇ ਸੁੱਟਿਆ, ਜਨਤਾ ਨਾ ਆਂਦੀ ਤੇ ਉਹਨਾਂ ਨੇ ਹੋਰ ਵੱਢੀ ਜਾਣਾ ਸੀ। ਉਹ ਲੋਕਾਂ ਨੇ ਰੌਲਾ ਪਾਇਆ।
ਜੇ ਲੋਕੀ ਨਾ ਰੌਲਾ ਪਾਉਂਦੇ, ਹੋ ਸਕਦੇ ਤੇ ਪੰਜ ਸੱਤ ਬੰਦੇ ਮਰਦੇ।
ਭਾਈ ਨੇ ਆ ਗਏ।
ਇੱਥੇ ਮੁੰਡੇ ਮੁੰਡੇ ਆਪਸ ਚ ਲੜੇ ਨੇ ਜੀ, ਉਹ ਨੰਗੀਆਂ ਪਿਸਤੌਲਾਂ ਚੁੱਕੀ ਫਿਰਦੇ ਸੀ, ਨੰਗੇ ਕਿਰਪਾਨ ਤੇ ਨੰਗੇ ਕਾਪੇ ਸੀਗੇ। ਆਪਸ ਚ ਲੜਦਿਆਂ ਲੜਦਿਆਂ ਉਹਨਾਂ ਨੇ ਮੁੰਡਾ ਵੱਢ ਦਿੱਤਾ ਜੀ।
ਉਹ ਕਿੰਨੇ ਤੇ ਆਏ ਸੀ ਸਵਾਰ?
ਉਹ ਦੋਵੇਂ ਹੀ ਉਧਰੋਂ ਦੀ ਮੋਟਰਸਾਈਕਲਾਂ ਤੇ ਸੀ ਜੀ।
ਕੀ ਉਹਨਾਂ ਕੋਲ ਹਥਿਆਰ ਸੀ?
ਹਥਿਆਰ ਉਹਨਾਂ ਕੋਲੇ ਕਾਪੇ ਸੀਗੇ ਨੰਗੇ ਜੀ ਤੇ ਦੋ ਕੋਲੇ ਪਿਸਤੌਲ ਸੀਗੇ ਨੰਗੇ ਜੀ।
ਇਹ ਮੁੰਡਾ ਕਿੱਧਰੋਂ ਆ ਰਿਹਾ?
ਇਹ ਮੁੰਡੇ ਉਧਰ ਪਰਾਂ ਨਹੀਂ ਕਿੱਥੋਂ ਆਉਂਦੇ ਸੀ, ਜਾਣੀ ਕਿ ਗਰੁੱਪ ਦੋ ਆਪਸ ਚ ਲੜਦੇ ਸੀ ਜੀ। ਹਾਂਜੀ ਹਾਂਜੀ, ਸਕੂਲ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ।
ਅੱਛਾ, ਜਿਹੜੇ ਲੜੇ ਨੇ?
ਹਾਂਜੀ ਹਾਂਜੀ।
ਮਾਰਿਆ ਕੀ ਉਹਨਾਂ?
ਉਹਨਾਂ ਨੇ ਕਾਪੇ ਮਾਰੇ ਆ ਜੀ।
ਦਿਨ ਦਿਹਾੜੇ ਸ਼ਰੇਆਮ?
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਹਾਲਾਤ ਬਣ ਚੁੱਕੇ ਨੇ?
ਹਾਲਾਤ ਫਿਰੋਜ਼ਪੁਰ ਦੇ ਸਭ ਤੋਂ ਮਾੜੇ ਹਾਲਾਤ ਨੇ। ਇਹਦੋਂ ਉੱਤੇ ਮੇਰੇ ਖਿਆਲ 'ਚ ਵੀ ਪੂਰੀ ਵਰਲਡ ਦੇ ਵਿੱਚ ਐਡਾ ਜ਼ਿਆਦਾ ਮੰਦਾ ਹਾਲ ਨਹੀਂ ਹੋਣਾ ਜਿੱਡਾ ਇਸ ਟਾਈਮ ਫਿਰੋਜ਼ਪੁਰ ਦਾ ਮੰਦਾ ਹਾਲ ਹੈ।
ਨੰਬਰ 1 ਤੇ ਚੱਲਦੇ ਪਏ ਆ।
ਮੁੰਡਾ ਮਰ ਗਿਆ ਜੀ, ਮੁੰਡਾ ਤਾਂ ਮੌਕੇ ਤੇ ਹੀ ਮਰ ਗਿਆ। ਹਾਂਜੀ ਹਾਂਜੀ ਹਾਂਜੀ।
ਹੁਣ ਪ੍ਰਸ਼ਾਸਨ ਦੇ ਸੋਚਣਾ ਚਾਹੀਦਾ, ਦੂਰ ਕਰਨਾ ਚਾਹੀਦੀ ਕਾਰਵਾਈ।
ਸਹੀ ਗੱਲ ਆ ਜੀ, ਵੀ ਡਰ ਹੀ ਕੋਈ ਨਹੀਂ ਹੈਗਾ ਮੰਡੀਰ ਨੂੰ ਤਾਂ ਕਿਤੇ ਨਾ ਹੀ ਨਹੀਂ ਹੈਗਾ ਵੀ ਲੈ ਵੀ ਡਰ ਹੈ ਵੀ ਲੈ ਵੀ ਕੋਲ ਉੱਤੇ ਥਾਣੇ ਤੋਂ ਕਿੰਨੀ ਕੁ ਦੂਰ ਹੈ।
ਲੱਗ ਗਈ।
ਹਾਂਜੀ ਹਾਂਜੀ, ਵੀ ਥਾਣੇ ਤੋਂ ਮੇਰੇ ਖਿਆਲ ਵੀ 100 150 ਮੀਟਰ ਦੂਰ ਹੀ ਹੋਣੀ ਹੈ।
ਡਰ ਹੀ ਨਹੀਂ।
ਹਾਂਜੀ।
ਨਾ ਨਾ।
ਇਹਨਾਂ ਨੂੰ ਆ ਜਿਹੜੀ ਮੰਡੀਰ, ਇਹਨਾਂ ਨੂੰ ਚੁੱਕ ਕੇ ਚਾਰਾਂ ਪੰਜਾਂ ਨੂੰ ਇੱਕ ਵਾਰੀ ਨੰਗਿਆਂ ਕਰ ਕਰਕੇ ਕੁੱਟੇ ਹੋਣ ਚੌਂਕ 'ਚ ਤੇ ਕਿਵੇਂ ਨਹੀਂ ਡਰ ਪੈਂਦਾ ਪੁਲਿਸ ਦਾ?
ਹਾਂ।
ਬਸ ਇਹ ਆ ਕਿ ਵੀ ਲੈ ਵੀ ਉਹ ਅਗਲਾ ਦਾ ਆਪਾਂ ਨੂੰ ਕੀ ਏ, ਕੱਲ ਨੂੰ ਕਿਸੇ ਦਾ, ਅੱਜ ਕਿਸੇ ਦਾ ਨਿੱਕਾ ਜਿਹਾ ਜਵਾਕ ਵੱਢਿਆ, ਇਹ ਆਪਣੇ ਵੀ ਵਾਰੀ ਆਉਣੀ ਜੀ।
ਹਾਂ, ਸਹੀ ਗੱਲ।
ਸਹੀ ਗੱਲ ਹੈ, ਮੈਨੂੰ ਤਾਂ ਵੇਖ ਕੇ ਯਾਰ ਐਡਾ ਨਿੱਕਾ ਜਿਹਾ ਬੱਚਾ ਹੈ।
ਮਾਮਲਾ ਇਹ ਬੱਚੇ ਮਨੋਹਰ ਲਾਲ ਸਕੂਲ ਕੈਂਟ ਫਿਰੋਜ਼ਪੁਰ ਪੜ੍ਹਦੇ ਸੀਗੇ। ਇਹਨਾਂ ਦਾ ਆਪਸੀ ਕੋਈ ਰੰਜਿਸ਼ ਸੀ, 24 ਤਰੀਕ ਨੂੰ ਲੜੇ ਉੱਥੇ ਤੇ ਬੱਚੇ ਦੇ ਸੱਟਾਂ ਮਾਰੀਆਂ ਦੀ ਡੈਥ ਹੋ ਗਈ ਹੈ।
ਕੀ ਵਜ੍ਹਾ ਕੀ ਸੀ ਇਹਨਾਂ ਦੀ?
ਵਜ੍ਹਾ ਇਹਨਾਂ ਦੀ ਇਹ ਸਕੂਲ 'ਚ ਹੀ ਇਹਨਾਂ ਦਾ ਝਗੜਾ ਹੋਇਆ ਸੀ।
ਪੁਰਾਣਾ ਝਗੜਾ ਸੀ?
ਨਹੀਂ, ਪੁਰਾਣਾ ਝਗੜਾ ਨਹੀਂ ਦੱਸਿਆ ਇਹਨਾਂ, ਕਹਿੰਦੇ ਸਕੂਲ 'ਚ ਬੱਲੇ ਬੱਲੇ ਸੀ, ਇਕੱਠੇ ਹੋਏ ਸੀ ਦੋਸਤ ਦੋਸਤ ਤੇ ਉਹਨਾਂ ਹਮਲਾ ਕਰਤਾ ਇਹਦੇ ਨਾਲ ਦਿਆਂ ਨੇ। ਉਹਨਾਂ ਤੇ ਐਫਆਈਆਰ ਦਰਜ ਕਰਤੀ ਆ। ਉਹ ਵੀ ਬੱਚੇ ਤੇ ਇਹ ਵੀ ਬੱਚਾ।
ਤਲਵਾਰਾਂ ਨਾਲ ਹਮਲਾ ਕੀਤਾ?
ਤਲਵਾਰਾਂ ਨਾਲ, ਕਾਪੇ ਨਾਲ।
ਇਹਦੇ 'ਚ ਕੋਈ ਅਰੈਸਟ ਕੀਤੇ ਬੱਚੇ ਕਿ ਨਹੀਂ?
ਨਹੀਂ, ਅਜੇ ਸਾਡੀਆਂ ਟੀਮਾਂ ਗਈਆਂ ਹੋਈਆਂ ਤੇ ਅਸੀਂ ਫੜ ਲੈਣੇ ਸਾਰੇ।
ਕਿੰਨਿਆਂ ਦੇ ਮਾਮਲਾ ਦਾ ਕੀਤਾ?
ਦੋ ਬਾਈ ਨੇਮ ਆ ਬੱਚੇ ਤੇ ਚਾਰ ਅਣਪਛਾਤੇ ਆ, ਤੇ ਉਹ ਬਾਈ ਨੇਮ ਜਿਹੜੇ ਉਹ ਘਰੋਂ ਭੱਜ ਗਏ, ਸਾਰੇ ਪਰਿਵਾਰ ਵੀ ਪਾਸੇ ਹੋ ਗਏ ਆ ਤੇ ਇਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਜਲਦੀ ਗ੍ਰਿਫਤਾਰ ਕੀਤਾ ਜਾਵੇ।
ਹਾਂ, ਹਾਂਜੀ।
ਇਹ ਬੱਚੇ ਜੀ ਪੜ੍ਹਦੇ ਪਏ ਸਕੂਲ ਦੇ ਵਿੱਚ, ਸਕੂਲ ਗਏ ਹੋਏ ਸੀਗੇ, ਉੱਥੇ ਪੇਪਰ ਚੱਲਦੇ ਪਏ ਸੀ। ਇਹਦੇ ਪੇਪਰਾਂ ਦੇ ਵਿੱਚ ਕੋਈ ਇਹਨਾਂ ਨਾਲ ਮੁੰਡਿਆਂ ਨਾਲ ਆਪਸ ਵਿੱਚ ਕੋਈ ਖਹਿਬਾਜ਼ੀ ਹੋ ਗਈ, ਉਹਨੂੰ ਲੈ ਕੇ ਉਹ ਬਾਅਦ 'ਚ ਇਹਦੇ ਨਾਲ ਲੜ ਪਏ, ਹੱਥੋਂ ਪਾਈ ਹੋ ਗਏ ਤੇ ਉਹ ਉਹਨਾਂ ਨੇ ਹਥਿਆਰ ਹਥਿਊਰ ਸੀਗੇ ਉਹਨਾਂ ਕੋਲੇ ਤੇ ਉਹਨਾਂ ਨੇ ਇਹਦੇ ਤੇ ਹਮਲਾ ਕਰਤਾ, ਮੇਰੇ ਭਾਂਜੇ ਦੇ ਉੱਤੇ।
ਪੰਜ ਦੇ ਉੱਪਰ ਹਮਲਾ?
ਹਾਂਜੀ, ਉਹਦੇ ਸਿਰ 'ਚ ਸੱਟਾਂ ਸੁੱਟਾਂ ਮਾਰੀਆਂ।
ਕੀ ਨਾਮ ਸੀ, ਕਿੰਨੀ ਉਮਰ ਸੀ?
ਉਹਦਾ ਨਾਮ ਸੀਗਾ ਚਾਹਿਤਪ੍ਰੀਤ।
ਕਿੰਨੀ ਉਮਰ?
ਪਿੰਡ ਫੇਰੂ ਸ਼ਹਿਰ, ਜ਼ਿਲ੍ਹਾ ਫਿਰੋਜ਼ਪੁਰ। ਉਹਦੀ ਉਮਰ ਸੀਗੀ 16 ਸਾਲ ਦੀ, 10ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ।
ਕਿੰਨੇ ਬੱਚਿਆਂ ਨੇ ਹਮਲਾ?
ਉਹ ਸੀਗੇ 6 ਤੋਂ 7 ਜਣੇ ਸੀਗੇ ਘੱਟੋ ਘੱਟ।
ਕਿਹੜੀ ਜਗ੍ਹਾ ਤੇ ਹਮਲਾ ਕੀਤਾ?
ਉਹਦੇ ਸਿਰ ਦੇ ਵਿੱਚ ਬੈਕ ਸਾਈਡ ਉਹਦੇ ਸੱਟਾਂ ਮਾਰੀਆਂ।
ਹੁਣ ਮੰਗ ਕਿਸ ਕਾਰਵਾਈ ਦੀ?
ਕੰਮ ਕਾਰਵਾਈ ਦੀ ਅਸੀਂ ਕਹਿੰਦੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ, ਬੰਦੇ
ਉਹ ਬੱਚੇ ਅਰੈਸਟ ਹੋਣੇ ਚਾਹੀਦੇ।
ਹੋਣੇ ਚਾਹੀਦੇ ਜ਼ਰੂਰੀ, ਜਿੰਨਾ ਵੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ।
ਬੱਚੇ ਦੀ ਪਛਾਣ ਹੋ ਗਈ ਸੀ ਜਿਹਨਾਂ ਨੇ ਹਮਲਾ ਕੀਤਾ ਕਿਸ?
ਨਹੀਂ, ਅਸੀਂ ਹਜੇ ਤੱਕ ਕੋਈ ਨਹੀਂ, ਪ੍ਰਸ਼ਾਸਨ ਨੇ ਦੱਸਿਆ ਸਾਨੂੰ ਵੀ ਕੋਈ ਵੀ ਬੰਦਾ ਗ੍ਰਿਫਤ ਦੇ ਵਿੱਚ ਹੋਇਆ।
ਅਜੇ ਪਤਾ ਨਹੀਂ ਲੱਗਾ?
ਕਈ ਕੋਈ ਬੰਦਾ ਹੋਇਆ ਨਹੀਂ, ਹਾਜ਼ਰ ਨਹੀਂ ਕੀਤਾ ਬੰਦਾ ਜੀ ਕੋਈ।
ਫੜੇ ਜਾਣੇ ਚਾਹੀਦੇ ਨੇ।
ਹਾਂਜੀ।